ਸਾਥੀਓ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ। ਸਾਥੀਓ, ਜਾਪਾਨ ਵਰਗੇ ਬਾਹਰਲੇ ਮੁਲਕਾਂ ਦੇ ਵਿੱਚ ਪੇਪਰ ਮਸ਼ੀ ਬਣਾਉਂਦੇ ਨੇ, ਪਰ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਾਂ, ਸਾਡੇ ਪੰਜਾਬੀ ਵਿਰਸੇ ਦੇ ਵਿੱਚ ਉਸਨੂੰ ਗੋਲੇ ਬਣਾਉਣਾ ਆਖਦੇ ਹਨ। ਅਤੇ ਮੇਰੇ ਹੱਥ ਦੇ ਵਿੱਚ ਜਿਹੜੀ ਟੋਕਰੀ ਜਿਹੀ ਤੁਹਾਨੂੰ ਦਿਖ ਰਹੀ ਹੈ, ਇਹ ਵੀ ਗੋਲੇ ਬਣਾਉਣਾ ਪੇਪਰ ਮਸ਼ੀ ਹੈ। ਸਾਥੀਓ, ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਮੈਂ ਇਸ ਗੋਲੇ ਨੂੰ ਕਿਵੇਂ ਬਣਾਇਆ। ਮੈਂ ਸਭ ਤੋਂ ਪਹਿਲਾਂ ਇੱਕ ਬਾਲਟੀ ਦੇ ਵਿੱਚ ਪਾਣੀ ਭਰ ਲਿਆ ਅਤੇ ਉਸ ਦੇ ਵਿੱਚ ਰੱਦੀ ਹੋਏ ਕਾਗਜ਼, ਗੱਤੇ ਵਗੈਰਾ ਵਿੱਚ ਪਾਤੇ ਅਤੇ ਜਦੋਂ ਉਹ ਗਲਣ ਲੱਗ ਗਏ, ਮੈਂ ਉਸ ਦੇ ਵਿੱਚੋਂ ਦੀ ਮੋਮਜਾਮੇ, ਪਲਾਸਟਿਕ ਵਗੈਰਾ ਅਲੱਗ ਕਰਤੇ। ਫਿਰ ਉਸ ਤੋਂ ਬਾਅਦ ਮੈਂ ਉਸ ਦੇ ਵਿੱਚ ਗਾਚੀ ਪਾ ਕੇ ਉਸਨੂੰ ਘੋਲ ਲਿਆ ਅਤੇ ਜਦੋਂ ਘੋਲਣ ਤੋਂ ਬਾਅਦ ਮੈਂ ਉਸਨੂੰ ਇੱਕ ਘੜੇ ਨੂੰ ਮੁੱਧਾ ਮਾਰ ਕੇ ਉਸਦੇ ਉੱਪਰ ਲਿਪਤਾ। ਫਿਰ ਦੋ ਕੁ ਦਿਨਾਂ ਤੱਕ ਉਹ ਸੁੱਕ ਗਿਆ। ਜਦੋਂ ਮੈਂ ਉਸਨੂੰ ਬਾਹਰ ਕੱਢਿਆ, ਉਹ ਇੱਕ ਗੋਲ ਆਕਾਰ ਦੇ ਵਿੱਚ ਆਇਆ ਹੋਇਆ ਸੀ ਅਤੇ ਮੈਂ ਉਸਦੇ ਉੱਪਰ ਪੀਲਾ ਰੰਗ ਕਰਕੇ ਉਸਨੂੰ ਸਜਾ ਦਿੱਤਾ। ਸਾਥੀਓ, ਤੁਸੀਂ ਆਪਣੇ ਰੱਦੀ ਕਾਗਜ਼ ਸਿੱਟਿਆ ਨਾ ਕਰੋ, ਇੱਦਾਂ ਆਪਣੇ ਘਰ ਦੇ ਬਰਤਨ ਬਣਾਇਆ ਕਰੋ। ਤੁਸੀਂ ਇਸਨੂੰ ਅਲੱਗ ਸ਼ੇਪ 'ਚ ਵੀ ਬਣਾ ਸਕਦੇ ਹੋ, ਜਿਵੇਂ ਮੈਂ ਤਾਂ ਗੋਲ ਬਣਾਇਆ, ਤੁਸੀਂ ਅਲੱਗ-ਅਲੱਗ ਚਕੋਰ ਵਗੈਰਾ ਵੀ ਬਣਾ ਸਕਦੇ ਹੋ। ਸਾਥੀਓ, ਜਿਹੜੇ ਮੈਂ ਇਹ ਗੋਲੇ ਬਣਾਏ ਹਨ, ਇਹ ਸਾਡੇ ਇੰਡੀਆ ਦੇ ਕਸ਼ਮੀਰ ਵਿੱਚ ਬਹੁਤ ਫੇਮਸ ਹਨ। ਬਸ ਫਰਕ ਇੰਨਾ ਕਿ ਕਸ਼ਮੀਰ ਦੇ ਲੋਕ ਤਾਂ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਨ, ਪਰ ਸਾਡੇ ਪੰਜਾਬ ਦੇ ਲੋਕ ਇਹ ਬਣਾਉਂਦੇ ਹੀ ਨਹੀਂ। ਅਸੀਂ ਬਾਹਰਲੇ ਮੁਲਕਾਂ ਵਰਗੀਆਂ ਰੀਸਾਂ ਕਰ ਸਕਦੇ ਹਾਂ, ਪਰ ਅਸੀਂ ਕਰੀਏ ਕੀ, ਸਾਡੇ ਨਾਲ ਦੇ ਬੰਦੇ ਸਾਥ ਹੀ ਨਹੀਂ ਦਿੰਦੇ। ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਹਾਂ ਨਾ, ਤੁਸੀਂ ਵੀ ਐਕਸਪੈਰੀਮੈਂਟ ਕਰਕੇ ਦੇਖੋ, ਤੁਸੀਂ ਵੀ ਬਣਾ ਕੇ ਦੇਖੋ, ਤਾਂ ਜੋ ਸਾਡਾ ਪੰਜਾਬੀ ਵਿਰਸਾ ਵੀ ਅੱਗੇ ਵੱਧ ਸਕੇ। ਸਾਥੀਓ, ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਜਿਹੀ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ।